ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਇਸ ਟਾਈਮ ਆਪਾਂ ਸਬਰਗੜ੍ਹ, MP ਦੇ ਏਰੀਆ ਸਬਲਗੜ੍ਹ, ਜਿੱਧਰ ਜ਼ਿਆਦਾਤਰ ਬਰਸੀਨ ਹੁੰਦਾ, ਉਸ ਏਰੀਏ ਵਿੱਚ ਚੱਲੇ ਹਾਂ ਆਪਾਂ ਘੁੰਮਣ। ਇਹ ਸਬਰਗੜ੍ਹ ਨੂੰ ਜਦੋਂ ਆਪਾਂ ਸ਼ੋਹਪੁਰ ਤੋਂ ਆਉਂਦੇ ਹਾਂ, ਉੱਥੋਂ ਰਸਤੇ ਦੇ ਵਿੱਚ ਇੱਕ ਜੰਗਲ ਪੈਂਦਾ ਜੀ, ਬਹੁਤ ਵੱਡਾ ਜੰਗਲ, ਜਿੱਥੇ ਅਸੀਂ ਇੱਕ ਵਾਰ ਮਸ਼ੀਨਾਂ ਲੈ ਕੇ ਲੰਘੇ ਸੀਗੇ ਜੀ ਰਾਤ ਨੂੰ। ਤੇ ਸਾਨੂੰ ਉਦੋਂ ਇੱਧਰ ਦੇ ਲੋਕ ਦੱਸਦੇ ਸੀ ਵੀ ਰਾਤ ਨੂੰ ਇਸ ਜੰਗਲ ਦੇ ਵਿੱਚ ਲੁੱਟ ਮਾਰ ਹੁੰਦੀ ਹੈ। ਵੈਸੇ ਅਸੀਂ ਤਾਂ ਦੋ ਮਸ਼ੀਨਾਂ ਸੀਗੀਆਂ, ਲੰਘ ਗਏ, ਇਹੋ ਜਿਹੀ ਕੋਈ ਘਟਨਾ ਵਾਪਰੀ ਨਹੀਂ। ਅੱਜ ਮੌਕਾ ਮਿਲਿਆ ਸਾਨੂੰ ਬਈ ਇਸ ਜੰਗਲ ਦੇ ਵਿੱਚ ਲੰਘਣ ਦਾ ਤੇ ਦਿਨੇ। ਚਲੋ ਅਸੀਂ ਕਿਹਾ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਜਾਵੇ। ਸਿੰਗਲ ਸੜਕ ਆ ਤੇ ਮੋੜ ਬਹੁਤ ਜ਼ਿਆਦਾ ਆ ਜੀ। ਪਤਾ ਉਦੋਂ ਹੀ ਲੱਗਦਾ ਜਦੋਂ ਅੱਗੋਂ ਕੋਈ ਨਾ ਕੋਈ ਚੀਜ਼ ਆ ਜਾਂਦੀ ਹੈ। ਲੰਬਾ ਆਪਾਂ ਦੇਖ ਨਹੀਂ ਸਕਦੇ ਇਹਦੇ ਵਿੱਚ, ਬਹੁਤ ਧਿਆਨ ਨਾਲ ਡਰਾਈਵਰੀ ਕਰਨੀ ਪੈਂਦੀ ਆ। ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਪੈਰ ਪੈਰ ਤੇ ਮੋੜ ਆ, ਸਿੰਗਲ ਸੜਕ ਆ ਤੇ ਬਹੁਤ ਹੀ ਵੱਡਾ ਜੰਗਲ ਆ। ਤੇ ਅੱਜ ਆਪਾਂ ਸੋਚਿਆ ਵੀ ਜਿਹੜੇ ਵੀ ਬੰਦੇ ਆਪਣੀਆਂ ਵੀਡੀਓ ਦੇਖਦੇ ਆ, ਆਪਣਾ ਪਰਿਵਾਰ ਹੈ, ਉਹਨਾਂ ਨਾਲ ਆਪਾਂ ਇਹ ਜੰਗਲ ਦੀ ਵੀਡੀਓ ਸਾਂਝੀ ਕੀਤੀ ਜਾਵੇ। ਇਹ MP ਦੇ ਵਿੱਚ ਪੈਂਦਾ ਤੇ ਸ਼ੋਹਪੁਰ ਤੋਂ ਜਦੋਂ ਆਪਾਂ ਸਬਰਗੜ੍ਹ ਏਰੀਆ ਕੇਲਾਰਸ ਸ਼ਹਿਰ ਵੱਲ ਨੂੰ ਜਾਂਦੇ ਆ ਤੇ ਉਧਰ ਰਾਹ ਦੇ ਵਿੱਚ ਇਹ ਰੋਡ ਲੰਘਣਾ ਪੈਂਦਾ ਸਿੰਗਲ ਸੜਕ ਦੇ ਉੱਤੋਂ ਦੀ। ਕਾਫੀ ਲੰਮਾ ਜੰਗਲ ਹੈ, ਬਹੁਤ ਘੱਟ ਤੁਹਾਨੂੰ ਇੱਥੇ ਬੰਦੇ ਵੀ ਦਿਖਾਈ ਦੇਣਗੇ। ਕੋਈ ਮਾੜੇ ਮੋਟੇ ਦਿਨੇ ਆ, ਦੇਖੋ ਜਿਵੇਂ ਬੱਕਰੀਆਂ ਵਾਲੇ ਆ। ਤੇ ਰਾਤ ਨੂੰ ਤਾਂ ਅਸੀਂ ਕਈ ਵਾਰ ਲੰਘੇ ਆ ਇੱਥੋਂ ਦੀ ਤੇ ਕੋਈ ਬੰਦਾ ਪਰਿੰਦਾ ਨਜ਼ਰ ਹੀ ਨਹੀਂ ਆਉਂਦਾ। ਚਾਰ ਚੁਫੇਰੇ ਜੰਗਲ ਹੀ ਜੰਗਲ, ਜੰਗਲ ਹੀ ਜੰਗਲ, ਬਹੁਤ ਜ਼ਿਆਦਾ ਵੱਡਾ ਜੰਗਲ ਹੈ। ਤੇ ਆਹ ਥੋੜ੍ਹੀ ਜਿਹੀ ਸਾਨੂੰ ਦਿਨੇ ਲੰਘਣ ਕਰਕੇ ਖੇਤੀ ਨਜ਼ਰ ਆਈ ਆ ਜੰਗਲ ਦੇ ਵਿੱਚ, ਥੋੜ੍ਹੀ ਜਿਹੀ ਕਣਕ ਤੇ ਸਰ੍ਹੋਂ ਨਜ਼ਰ ਪਈ ਆ ਆਪਣੇ। ਤੇ ਨਹੀਂ ਤਾਂ ਇੱਧਰਲੇ ਪਾਸੇ ਤਾਂ ਜੰਗਲ ਹੀ ਜੰਗਲ ਆ। ਥੋੜ੍ਹਾ ਜਿਹਾ ਜੰਗਲ ਤੋਂ ਬਾਹਰ ਜਾ ਆਉਣ ਬਾਰੇ ਪਤਾ ਚੱਲਿਆ, ਸਰ੍ਹੋਂ ਵੱਢ ਲਈ ਆ, ਵੱਢ ਕੇ ਜੀ ਕੱਢ ਵੀ ਲਈ ਆ, ਤੁਹਾਨੂੰ ਨਜ਼ਰ ਆਉਂਦੀ ਹੋਊਗੀ। ਤੇ ਬਾਕੀ ਸਾਰਾ ਜੰਗਲ, ਮੱਝਾਂ ਜੰਗਲ ਦੇ ਵਿੱਚ ਬਹੁਤ ਆ।
ਬਹੁਤ ਪਸ਼ੂ ਆ ਨਾ ਜੰਗਲ 'ਚ, ਚੰਗੇ ਪਸ਼ੂ ਆ, ਮੱਝਾਂ ਮੁੱਝਾਂ ਫਿਰਦੀਆਂ ਜੰਗਲ ਦੇ ਵਿੱਚ। ਸਰੋਂ ਇੱਧਰ ਕੱਢ ਕੁੱਢ ਰਹੇ, ਜ਼ਿਆਦਾਤਰ ਇੱਧਰ ਸਰੋਂ ਦਾ ਏਰੀਆ। ਤੁਸੀਂ ਸੋਚਦੇ ਹੋਵੋਗੇ ਕਿਉਂਕਿ ਆਪਾਂ ਕੰਬਾਈਨਾਂ ਦੀਆਂ ਵੀਡੀਓ ਜ਼ਿਆਦੀਆਂ ਪਾਉਂਦੇ ਕਰਕੇ ਵੀ ਏਰੀਆ ਵੇਖਣ ਗਏ ਹੋਣਗੇ। ਨਹੀਂ ਜੀ, ਸਾਨੂੰ ਪਤਾ ਹੈ ਇੱਧਰ ਕਣਕ ਬਹੁਤ ਘੱਟ ਹੈ। ਕਣਕ ਇਹ ਜ਼ਿਆਦਾਤਰ ਆਪਦੇ ਘਰੇ ਖਾਣ ਜੋਗੀ ਕਣਕ ਬੀਜਦੇ ਆ ਤੇ ਸਰੋਂ ਦਾ ਏਰੀਆ ਇਹ, ਜੇ ਕਿਸੇ ਨੇ ਸਰੋਂ ਦਾ ਏਰੀਆ। ਬਾਕੀ ਇਹ ਜਿਹੜਾ ਸਰੋਂ ਆ ਇੱਧਰ ਹੁੰਦੀ, ਇਹ ਕੰਬਾਈਨ ਨਾਲ ਕਢਾਉਂਦੇ ਨਹੀਂ ਗੇ, ਥ੍ਰੈਸ਼ਰ ਹੀ ਜ਼ਿਆਦਾ ਚੱਲਦਾ, ਥ੍ਰੈਸ਼ਰ, ਕਿਉਂਕਿ ਇਹਨਾਂ ਨੂੰ ਗੁਣਾ ਗਾਣੇ ਦੀ ਲੋੜ ਹੁੰਦੀ ਆ ਪਸ਼ੂਆਂ ਵਾਸਤੇ, ਇਹਨਾਂ ਦਾ ਵਿਕ ਵੀ ਜਾਂਦਾ। ਠੀਕ ਹੈ ਜੀ, ਕੰਬਾਈਨ ਨਹੀਂ ਚੱਲਦੀ ਸਰੋਂ ਤੇ ਵੀ, ਇੱਥੇ ਥ੍ਰੈਸ਼ਰ ਹੀ ਜ਼ਿਆਦਾ ਚੱਲਦੇ ਨੇ। ਤੇ ਆਪਾਂ ਜੰਗਲ ਪਾਰ ਕਰ ਲਿਆ, ਅੱਗੇ ਇੱਕ ਪਿੰਡ ਆ ਰਿਹਾ, ਮਰੋਕਾ। ਮਰੋਕਾ ਪਿੰਡ ਦਾ ਨਾਂ ਹੈ। ਇਸ ਆਪਾਂ ਮਰੋਕੇ ਪਹੁੰਚਣ ਵਾਲੇ ਹਾਂ। ਅਸੀਂ ਵੀ ਕਿਹਾ ਵੀ ਇਹ ਖੇਤੀ ਤਾਂ ਹੀ ਨਜ਼ਰ ਆਉਣ ਲੱਗੀ ਆ ਸਾਨੂੰ ਤੇ ਅੱਗੇ ਪਿੰਡ ਕਰਕੇ, ਬਾਕੀ ਜੰਗਲ ਅੱਗੇ ਵੀ ਹੈਗਾ। ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਹੋ ਸਕਦਾ ਵੀ ਅੱਗੇ ਵੀ ਜੰਗਲ ਆਵੇ, ਪੱਕਾ ਤਾਂ ਨਹੀਂ ਕਹਿ ਸਕਦੇ। ਇੱਕ ਜੰਗਲ ਆਪਾਂ ਪਿੱਛੇ ਲੰਘ ਚੁੱਕੇ ਹਾਂ, ਕਾਫੀ ਵੱਡਾ ਜੰਗਲ ਸੀਗਾ ਤੇ ਅੱਗੇ ਵੀ ਜੰਗਲ ਦਿਖਾਈ ਦਿੰਦਾ ਵੀ ਬਹੁਤ ਦੂਰ ਤਾਈਂ ਜੰਗਲ ਹੀ ਜੰਗਲ ਹੈ। ਇਹ ਪਿੰਡ ਆ ਜੰਗਲ ਦੇ ਵਿੱਚ, ਕਿਉਂਕਿ ਆਪਾਂ ਨੂੰ ਦੱਸਿਆ ਗਿਆ ਸੀਗਾ ਵੀ ਜੰਗਲ ਦੇ ਵਿੱਚ ਜਦੋਂ ਆਪਾਂ ਰਾਤ ਨੂੰ ਲੰਘਦੇ ਹਾਂ ਤੇ ਚੋਰੀਆਂ ਡਾਕੇ ਹੁੰਦੇ ਆ, ਤੇ ਫਿਰ ਚੋਰੀਆਂ ਡਾਕੇ ਕਰਨੇ ਕਿੰਨੇ ਨੇ? ਇਹ ਪਿੰਡਾਂ ਵਾਲੀ ਚੋਰੀਆਂ ਡਾਕੇ ਡਾਕਿਆਂ ਦਾ ਕੰਮ ਹੈ, ਇਹ ਕਰਦੇ ਹੋਣਗੇ। ਉਹ ਇੱਥੇ ਦੂਰੋਂ ਕੋ ਤਾਂ ਕਰਨੀਆਂ ਨਹੀਂ। ਤੇ ਦੇਖ ਲਓ, ਇਹੋ ਜਿਹੇ ਪਿੰਡ ਆ ਇੱਧਰ। ਆ ਕੰਧਾਂ ਕੱਢੀਆਂ ਹੋਈਆਂ ਪੱਥਰਾਂ ਦੀਆਂ ਤੇ ਪੱਥਰਾਂ ਦੇ ਹੀ ਮਕਾਨ ਬਣਾਏ ਹੋਏ ਆ। ਦੇਖ ਸਕਦੇ ਆ ਤੁਸੀਂ, ਇਹੋ ਜਿਹੇ ਪਿੰਡ ਆ ਇੱਧਰ, ਕਿਉਂਕਿ ਜੰਗਲ ਏਰੀਏ ਦੇ ਵਿੱਚ ਪਿੰਡ ਵੀ ਵਿਕਾਸ ਨਾ ਹੋਣ ਕਰਕੇ ਦੇਖ ਲਓ, ਪੱਥਰਾਂ ਦਾ ਜੁਗਾੜ ਪੂਰਾ ਬਣਿਆ ਹੋਇਆ। ਦੇਖ ਸਕਦੇ ਆ ਤੁਸੀਂ, ਪੱਥਰਾਂ ਦੇ ਹੀ, ਕੋਈ ਇੱਟ ਦਾ ਮਕਾਨ ਨਹੀਂਗਾ। ਕਾਰੀਗਰ ਵੀ ਤਕੜਾ ਹੀ ਹੋਊਗਾ ਜਿਹਨੇ ਪੱਥਰਾਂ ਦੇ ਮਕਾਨ ਬਣਾਏ, ਹਨਾ?
ਕਿੰਨੇ ਵੇਖ ਲਾ ਕਿੰਨੇ।
ਹਰੇਕ ਬੰਦਾ ਤਾਂ ਮਕਾਨ ਇਹ ਪੱਥਰਾਂ ਦੇ ਬਣਾ ਵੀ ਨਹੀਂ ਸਕਦਾ, ਹਨਾ?
ਸਹੀ ਗੱਲ।
ਆ ਦੇਖ ਲਓ ਜੀ, ਕੰਧਾਂ ਪੱਥਰਾਂ ਦੀਆਂ ਹੀ ਕੱਢੀਆਂ ਹੋਈਆਂ।
ਜੰਗਲ ਮੇਰੇ ਹਿਸਾਬ ਨਾਲ ਖਤਮ ਨਹੀਂ ਹੋਇਆ।
ਜੰਗਲ ਚੱਲ ਪਿਆ।
ਜੰਗਲ ਫੇਰ ਇਹ ਇੱਕ ਪਿੰਡ ਆਇਆ ਮਾੜਾ ਜਿਹਾ ਵਿੱਚ, ਜਿੱਥੇ ਖੇਤੀ ਹੋ ਸਕਦਾ ਵੀ ਜੰਗਲ ਦੇ ਵਿੱਚ ਇਹ ਲੋਕ ਜ਼ਮੀਨ ਜਮੂਨ ਬਣਾ ਕੇ ਖੇਤੀ ਕੀਤੀ ਹੋਵੇ, ਇਸ ਤਰ੍ਹਾਂ ਰਹਿੰਦੇ ਆ ਜੰਗਲ ਦੇ ਵਿੱਚ। ਤੇ ਜੰਗਲ ਹੀ ਜੰਗਲ, ਬਹੁਤ ਵੱਡਾ ਜੰਗਲ ਹੈ। ਤੇ ਤੁਸੀਂ ਦੇਖ ਲਓ, ਮੈਂ ਵੀ ਸੋਚਿਆ ਵੀ ਅਸੀਂ ਰਾਤ ਨੂੰ ਲੰਘੇ ਸੀਗੇ ਤੇ ਕਾਫੀ ਵੱਡਾ ਜੰਗਲ ਸੀ, ਕਾਫੀ ਟਾਈਮ ਲੱਗ ਗਿਆ ਸੀ। ਬਾਕੀ ਮਸ਼ੀਨ ਤੇ ਪਤਾ ਵੀ ਨਹੀਂ ਲੱਗਦਾ, ਟਾਈਮ ਵੱਧ ਲੱਗ ਜਾਂਦਾ, ਗੱਡੀ ਤੇ ਚਲੋ ਟਾਈਮ ਘੱਟ ਲੱਗਦਾ। ਤੇ ਪਰ ਫਿਰ ਵੀ ਇੰਨੇ ਟਾਈਮ 'ਚ ਆਪਾਂ ਨਹੀਂ ਲੰਘ ਸਕਦੇ ਸੀਗੇ। ਤੇ ਚਲੋ ਕੋਈ ਨਹੀਂ, ਬਾਅਦ 'ਚ ਕਰਦੇ ਹਾਂ ਸੈੱਟ। ਜੰਪ ਜ਼ਿਆਦਾ ਵੱਡਾ ਆ ਗਿਆ ਸੀਗਾ, ਇਸ ਕਰਕੇ ਆਪਾਂ ਥੋੜ੍ਹੇ ਲੀੜੇ ਕੱਪੜੇ ਆਪਣੇ ਡਿੱਗ ਪਏ। ਚਲੋ ਕੋਈ ਗੱਲ ਨਹੀਂ। ਆਹ ਦੇਖ ਲਓ ਤੁਸੀਂ, ਜੰਗਲ ਹੀ ਜੰਗਲ ਹੈ, ਜੰਗਲ ਹੀ ਜੰਗਲ ਹੈ, ਕੋਈ ਹੋਰ ਚੀਜ਼ ਨਹੀਂ ਕੋਈ, ਸਿਰਫ ਜੰਗਲ। ਮੋੜ ਬਹੁਤ ਜ਼ਿਆਦਾ ਆ, ਸੜਕ ਵੀ ਉੱਚੀ ਨੀਵੀਂ ਬਹੁਤ ਆ ਜੀ। ਕਾਰ ਜੀਪ ਕੋਈ ਆਉਂਦੀ ਆ ਤਾਂ ਜਮਾਂ ਮੌਕੇ ਤੇ ਆ ਕੇ ਪਤਾ ਲੱਗਦਾ ਵੀ ਗੱਡੀ ਆ ਗਈ ਆ। ਓਨਾ ਟਾਈਮ ਨਹੀਂ ਪਤਾ ਲੱਗਦਾ ਵੀ ਕੋਈ ਚੀਜ਼ ਆ ਗਈ। ਵੈਸੇ ਤਾਂ ਇੱਧਰ ਬੱਸ ਵੀ ਮਿਲ ਗਈ ਆਪਾਂ ਨੂੰ। ਆ ਬਾਕੀ ਜਿਹੜੇ ਪਿੰਡ ਆ, ਬੱਸਾਂ ਬੁੱਸਾਂ ਮਾੜੀਆਂ ਮੋਟੀਆਂ ਚੱਲਦੀਆਂ ਹੋਣਗੀਆਂ, ਹਨਾ?
ਅੱਗੇ ਵੀ ਪਿੰਡ ਆ ਗਿਆ ਉੱਥੇ।
ਹਾਂ, ਅੱਗੇ ਵੀ ਪਿੰਡ ਹੈਗਾ। ਉਹ ਰਾਤ ਸੀਗੀ ਤੇ ਇੱਕ ਅਸੀਂ ਕੰਬਾਈਨ ਤੇ ਸੀਗੇ ਤੇ ਕਾਫੀ ਟਾਈਮ ਲੱਗ ਗਿਆ ਸੀਗਾ। ਅੱਜ ਦੇ ਸਫ਼ਰ ਦੇ ਵਿੱਚ ਤੁਹਾਨੂੰ ਪਤਾ ਹੀ ਆ, ਆਪਣੇ ਨਾਲ ਗਿੱਲ ਸਾਹਿਬ ਸੁਲਹਾਣੀ ਤੇ ਮੈਂ ਤੁਹਾਡਾ ਆਪਣਾ ਛੋਟਾ ਵੀਰ ਮਨਪ੍ਰੀਤ ਸਿੰਘ ਸੁਲਹਾਣੀ। ਅੱਜ ਅਸੀਂ ਇੱਧਰ ਸਫ਼ਰ ਤੈਅ ਕਰ ਰਹੇ ਹਾਂ। ਠੀਕ ਹੈ ਜੀ, ਜੰਗਲ ਬਹੁਤ ਵੱਡਾ ਹੈ ਤੇ ਬਾਹਲੀ ਵੀਡੀਓ ਬਣਾਈ ਗਏ ਤਾਂ ਬਹੁਤ ਲੰਬੀ ਚੌੜੀ ਵੀਡੀਓ ਬਣ ਜਾਣੀ ਆ। ਤੇ ਅੱਜ ਦਾ ਵਲੌਗ ਆਪਣਾ ਬਸ ਇੰਨਾ ਹੀ ਆ। ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਸਾਡੀ ਨੂੰ ਸ਼ੇਅਰ, ਲਾਈਕ ਤੇ ਕਮੈਂਟ ਕਰਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ। ਜਦੋਂ ਅਸੀਂ ਨਵੇਂ ਏਰੀਏ ਦੇ ਵਿੱਚ ਜਾਂਦੇ ਹਾਂ, ਤੁਹਾਡੇ ਲਈ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਿੰਨੇ ਜੋਗੇ ਹਾਂ। ਬਾਕੀ ਬਣੇ ਰਿਹਾ ਕਰੋ, ਦੱਸਿਆ ਕਰੋ, ਕੋਈ ਗਲਤੀਆਂ ਸ਼ਲਤੀਆਂ ਵੀ ਦੱਸਿਆ ਕਰੋ। ਠੀਕ ਹੈ ਵੀਰ ਜੀ, ਧੰਨਵਾਦ।